ਵੀ ਜਦੋਂ ਵੀ ਤੁਸੀਂ ਦਿਓਟ ਸਿੱਧ ਗੁਫਾ ਨੂੰ ਜਾਂਦੇ ਆ ਜਾਂ ਹਿਮਾਚਲ ਵਾਲੀ ਸਾਈਡ ਜਾਂਦੇ ਆ ਤਾਂ ਰਾਤ ਬਹੁਤ ਵਧੀਆ ਸੇਵਾ ਕਰਦੇ ਆ। ਤਾਂ ਮੇਰੇ ਤੋਂ ਰਿਹਾ ਨਹੀਂ ਗਿਆ, ਗੱਡੀ ਪਹਿਲਾਂ ਮੈਂ ਅੱਗੇ ਲੈ ਗਿਆ ਸੀ, ਫਿਰ ਉੱਥੋਂ ਸੌ ਦੋ ਸੌ ਮੀਟਰ ਤੋਂ ਗੱਡੀ ਬੈਕ ਲੈ ਕੇ ਆਇਆ। ਬਹੁਤ ਵਧੀਆ ਉਪਰਾਲਾ ਮਹਾਰਾਜ, ਇਹ ਤੋਂ ਵੱਡੀ ਸੇਵਾ ਹੈ ਨਹੀਂ।
ਵਧੀਆ, ਹਾਂਜੀ, ਬਹੁਤ ਸੋਹਣਾ ਆ, ਗਾਈਆਂ ਵੀ ਪੀਂਦੀਆਂ ਪਾਣੀ। ਹਾਂਜੀ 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 ਹਾਂਜੀ।
ਠੀਕ ਹੈ।
ਸਾਡਾ ਇਹੀ ਸੰਦੇਸ਼ ਆ ਸਭ ਨੂੰ ਵੀ ਰਲ ਮਿਲ ਕੇ ਇੱਦਾਂ ਆਪਾਂ ਸਾਰੇ ਜਣੇ ਜੇ ਸੇਵਾ ਕਰਾਂਗੇ ਤਾਂ ਇਹ ਜੰਗਲੀ ਜਾਨਵਰ ਜਿਹੜੇ ਆ
ਘੱਟ ਵਰਤਣ ਦੇ ਬਾਲਟੀਆਂ ਸੀਗੀਆਂ ਸਾਨੇ
ਬਾਲਟੀਆਂ ਸੀਗੀਆਂ ਇਹਦੇ ਨਾਲ ਦੀਆਂ ਬਹੁਤ ਲਾਈਆਂ ਇੱਥੇ।
ਆ ਬਾਲਟੀ
ਕਰਾਈਏ
ਤੀਹ ਬਾਲਟੀਆਂ
ਦਾ।
ਸੀਗਾ, ਅਸੀਂ
ਸੀ ਘੱਟੋ ਘੱਟ।
ਅੱਛਾ, ਕਿ ਇਦਾਂ ਦੇ ਸੱਜਣ ਹੈਗੇ ਆ ਜਿਹੜੇ ਆ ਜਿਹੜੇ ਜਾਨਵਰਾਂ ਦੀਆਂ ਬਾਲਟੀਆਂ ਕੱਢ ਕੇ ਲੈ ਗਏ।
ਪਲਾਸਟਿਕ ਦੇ ਆ ਕੇ ਉਹ ਪੱਟ ਕੇ ਲੈ ਗਿਆ ਕੋਈ।
ਕੀ ਹਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਜ਼ਿਕਰ ਕਰਦਾ ਰਹਿੰਦਾ ਹੁੰਦਾ ਵੀ ਗਰਮੀ ਬਹੁਤ ਆ, ਤੇ ਜਦੋਂ ਵੀ ਤੁਸੀਂ ਦਿਓਟ ਸਿੱਧ ਗੁਫਾ ਨੂੰ ਜਾਂਦੇ ਆ ਜਾਂ ਹਿਮਾਚਲ ਵਾਲੀ ਸਾਈਡ ਜਾਂਦੇ ਆ ਤਾਂ ਰਾਹ ਦੇ ਵਿੱਚ ਨਾ ਇੱਕ ਛੋਟੇ ਛੋਟੇ ਚਲੇ ਬਣੇ ਹੋ ਆ, ਜਿੱਦਾਂ ਜਾਨਵਰਾਂ ਨੂੰ ਜਿਨ੍ਹਾਂ ਨੂੰ ਬੇਜ਼ੁਬਾਨਾਂ ਲਈ ਪਾਣੀ ਪੀਣ ਲਈ। ਤੇ ਇੱਥੇ ਭਾਜੀ ਹੁਣੀ ਆ ਦਸੜਕੇ ਤੇ ਲੱਗੇ ਧੂਤ ਕਲਾਂ ਤੋਂ, ਤੇ ਬਹੁਤ ਵਧੀਆ ਸੇਵਾ ਕਰਦੇ ਆ। ਤਾਂ ਮੇਰੇ ਤੋਂ ਰਿਹਾ ਨਹੀਂ ਗਿਆ, ਗੱਡੀ ਪਹਿਲਾਂ ਮੈਂ ਅੱਗੇ ਲੈ ਗਿਆ ਸੀ, ਫਿਰ ਉੱਥੋਂ ਸੌ ਦੋ ਸੌ ਮੀਟਰ ਤੋਂ ਗੱਡੀ ਬੈਕ ਲੈ ਕੇ ਆਇਆ। ਤੇ ਚਲੋ ਇਹਨਾਂ ਨਾਲ ਕਰਦੇ ਗੱਲਬਾਤ। ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਆ ਸੇਵਾ ਕਰਨੀ। ਕੀ ਖਿਆਲ ਆ ਭਾਜੀ?
ਹਾਂਜੀ ਹਾਂਜੀ
ਠੀਕ ਹੈ ਨਾ? ਚਲੋ ਜੈ ਬਾਬੇ ਦੀ। ਤੇ ਕਿਹੜੀ ਜਗ੍ਹਾ ਤੋਂ ਭਾਜੀ?
ਪਿੰਡ ਧੂਤ ਕਲਾਂ ਤੋਂ ਬਾਈ।
ਤੂਤਾਂ ਤੋਂ ਨਾ? ਤੇ ਸਾਰੇ ਧੂਤ ਕਲਾਂ ਤੋਂ ਹੀ ਆ?
ਹਾਂਜੀ, ਧੂਤ ਕਲਾਂ ਦੇ।
ਚਲੋ ਬਹੁਤ ਵਧੀਆ, ਬਹੁਤ ਵਧੀਆ ਭਾਜੀ। ਤੇ ਇਹ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਆ ਨਾ ਭਾਜੀ, ਤੇ ਇਹਦੇ ਨਾਲ ਦੀ ਸੇਵਾ ਭਾਜੀ ਕੋਈ ਨਹੀਂ ਹੈਗੀ। ਹੁਣ ਜੇ ਕੋਈ ਇਨਸਾਨ ਆ ਨਾ, ਜੇ ਕੋਈ ਮਤਲਬ ਇਨਸਾਨੀ ਜਾਮੇ 'ਚ ਆ, ਉਹ ਤਾਂ ਮੰਗ ਕੇ ਵੀ ਚੀਜ਼ ਲੈ ਲਊ,
ਹਾਂਜੀ ਹਾਂਜੀ
ਹਾਂਜੀ, ਸਹੀ ਗੱਲ ਹੈ ਜੀ।
ਜਾਨਵਰਾਂ ਨੇ ਕਿੱਥੋਂ ਮੰਗਣਾ ਯਾਰ। ਸਭ ਤੋਂ ਵੱਡਾ ਪੁੰਨ ਇਹ ਆ ਜੀ।
ਹਾਂਜੀ ਹਾਂਜੀ।
ਤੇ ਕਰਮੀ ਬਹੁਤ ਪੈਂਦੀ ਹੈ ਨਾ।
ਹਾਂਜੀ ਹਾਂਜੀ ਭਾਈ, ਹੋਰ ਬੋਲੋ।
ਤੇ ਭਾਜੀ ਇਹ ਟੈਂਕਰ ਆਪਣਾ ਬਣਾਇਆ ਆ?
ਨਹੀਂ, ਕਿਰਾਏ ਤੇ ਹੈ ਜੀ।
ਨਹੀਂ ਭਾਜੀ, ਕਿਰਾਏ ਦਾ।
ਅੱਛਾ, ਕਿਰਾਏ ਤੇ ਆ।
ਹਾਂਜੀ ਹਾਂਜੀ, ਕਿਰਾਏ ਤੇ।
ਤੇ ਤੁਸੀਂ ਕਿਰਾਏ ਤੇ ਲੈ ਕੇ ਟਰੈਕਟਰ ਆਪਣਾ?
ਸਾਡੇ
ਓਕੇ, ਵਾਹ, ਚਲੋ ਬਹੁਤ ਵਧੀਆ ਮਹਾਰਾਜ ਕਿਰਪਾ।
ਹਾਂਜੀ ਹਾਂਜੀ।
ਕਿੰਨਾ ਟੈਂਕਰ ਦਾ ਕਿਰਾਇਆ?
ਦੋ ਹਜ਼ਾਰ
ਦੋ ਹਜ਼ਾਰ ਰੁਪਇਆ ਭਾਜੀ।
ਇਹ ਵੀ ਤੁਸੀਂ ਕੋਲੋਂ ਦੇਣਾ?
ਕੋਲੋਂ ਦੇਣਾ।
ਹਾਂਜੀ ਹਾਂਜੀ।
Very good, very good. ਤੇ ਕੀ ਨਾਮ ਵੀਰਾ ਜੀ ਆਪਣਾ? ਮਾੜਾ ਮਾੜਾ ਨਾਮ ਮੈਂਸ਼ਨ ਕਰ ਦਿਓ ਤੇ ਉਹਦੇ ਵਿੱਚ ਦੱਸ ਦਿਓ ਵੀ।
ਮੇਰਾ ਮੇਰਾ ਨਾਮ ਪ੍ਰਦੀਪ ਸਿੰਘ ਆ ਭਾਜੀ।
ਹਾਂ
ਸੋ ਮੈਂ ਤਾਂ ਇਹੀ ਕਹਿੰਦਾ ਵੀ ਜੰਗਲੀ ਜਾਨਵਰਾਂ ਨੂੰ ਜਿਹੜਾ ਆਪਾਂ ਉਪਰਾਲਾ ਕਰਦੇ ਆ, ਸਾਰੇ ਸਹਿਯੋਗ ਨਾਲ ਕਰਨ ਇਹ।
ਹਾਂ, ਜੰਗਲੀ ਵੀ ਭਾਵੇਂ ਸਾਡੇ ਪਾਲਤੂ ਜਾਨਵਰ ਹੀ ਕਿਉਂ ਨਹੀਂ ਨਾ, ਜਾਨਵਰ ਦਾ ਜਾਨਵਰ ਆ ਭਾਜੀ, ਹਨਾ ਭਾਜੀ?
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਭਾਜੀ। ਹਾਂਜੀ,
ਬੰਦ ਕਰੀਏ ਨਾ।
ਹੋ ਗਿਆ।
ਤੇ ਹਾਂਜੀ ਵੀਰਾ ਜੀ।
ਹਾਂਜੀ ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਆ ਭਾਜੀ।
ਜੀ ਜੀ ਜੀ
ਜਿੰਨਾ ਵੀ ਹੋ ਸਕਦਾ ਓਨਾ ਕਰੀਦਾ।
ਭਾਜੀ, ਕਰਨਾ ਚਾਹੀਦਾ, ਕਰਨਾ ਚਾਹੀਦਾ ਭਾਜੀ।
ਕਰਨਾ ਚਾਹੀਦਾ ਭਾਈ।
ਇਹ ਭਾਗਾਂ ਤੋਂ ਬਿਨਾਂ ਆਹ ਸੇਵਾ ਮਿਲਦੀ ਨਹੀਂ ਹੈਗੀ। ਤੂੰ
ਸੱਤ ਅੱਠ ਵਾਰ, ਅਹ, ਅੱਠਵੀਂ ਵਾਰੀ ਆ ਗਏ ਨਾ ਆਪਾਂ।
ਅੱਠਵੀਂ ਵਾਰ, ਬਹੁਤ ਵਧੀਆ ਗੱਲ ਆ।
ਹਾਂਜੀ, ਅੱਠਵੀਂ ਵਾਰੀ ਆ ਗਏ ਆ।
ਮੈਂ ਭਾਜੀ ਨਾ ਚੇਤ ਦੇ ਮਹੀਨੇ ਤੋਂ ਸਟਾਰਟ ਕੀਤਾ ਸੀ। ਮੈਂ ਨਾ ਦੋ ਲੀਟਰ ਦੀ ਬੋਤਲ ਨਹੀਂ ਹੁੰਦੀ ਪਰ ਠੰਡੇ ਵਾਲੀ, ਮੈਂ ਉਹ ਲਿਆਉਣੀ ਸ਼ੁਰੂ ਕੀਤੀ ਸੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਮੈਂ ਫੇਸਬੁੱਕ ਤੇ ਵੀਡੀਓ ਪਾਉਂਦਾ ਵੀ ਹੁੰਦਾ ਸਪੈਸ਼ਲ ਜਦੋਂ ਬਾਬਾ ਜੀ ਦੇ ਜਾਈਦਾ ਆ, ਬਈ ਉਹਨੂੰ ਦੇਖ ਕੇ ਕਈ ਮੇਰੇ ਵੀਰ ਭਰਾ ਭੈਣਾਂ ਲੈ ਕੇ ਆਉਂਦੇ ਤੇ ਪਾਉਂਦੇ ਵੀ ਆ।
ਠੀਕ ਹੈ।
ਪਰ ਤੁਹਾਨੂੰ ਦੇਖ ਕੇ ਤਾਂ ਮਨ ਖੁਸ਼ ਹੋ ਗਿਆ ਯਾਰ ਅੱਜ। ਔਰ ਇਹਨਾਂ ਨੇ ਸਾਰੀਆਂ ਹੋਦੀਆਂ ਜਿਹੜੀਆਂ ਖੋਲ ਇਹਨੂੰ ਯਾਨੀ ਕਿ ਖਾਲੀ ਕਰਕੇ ਧੋਤਾ ਪੂਰਾ, ਦੇਖੋ ਥੱਲੇ ਤੱਕ ਸਾਫ਼ ਆ।
ਤੇ ਸਫਾਈ ਦਾ ਵੀ ਬਹੁਤ ਪ੍ਰਬੰਧ ਰੱਖਦੇ ਆ ਤੇ ਨਾਲ ਖਾਣ ਨੂੰ ਵੀ ਲੈ ਕੇ ਆਉਂਦੇ ਕੁਝ ਨਾ ਕੁਝ।
ਖਾਣ ਨੂੰ ਖਾਣ ਨੂੰ।
Very good. ਹਾਂਜੀ, ਅੱਛਾ, ਤੁਹਾਡਾ ਆਪਣੇ ਬਾਰੇ ਵੀ ਦੱਸੋ ਕੁਛ, ਤੁਸੀਂ ਤਾਂ ਬੋਲੇ ਨਹੀਂ ਕੁਛ। ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਸੇਵਾ ਕਰਦੇ ਨਾਲ ਆਪਣੇ ਚਾਰ ਪੰਜ ਬੰਦੇ ਹੈਗੇ ਆ।
ਨਹੀਂ, ਵਧੀਆ ਗੱਲ ਆ, ਬਹੁਤ ਵਧੀਆ ਉਪਰਾਲਾ ਮਹਾਰਾਜ, ਇਹ ਤੋਂ ਵੱਡੀ ਸੇਵਾ ਹੈ ਨਹੀਂ।
ਵਧੀਆ, ਹਾਂ ਵਧੀਆ, ਹਾਂਜੀ, ਬਹੁਤ ਸੋਹਣਾ ਆ। ਗਾਈਆਂ ਵੀ ਪੀਂਦੀਆਂ ਪਾਣੀ। ਹਾਂਜੀ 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 ਹਾਂਜੀ
ਠੀਕ ਹੈ ਜੀ, ਸਾਡੀ ਜਿਹੜੀ ਸਮਝ ਚ ਆਉਂਦੀ ਨਾ, ਇਹ ਤੋਂ ਵੱਡੀ ਸੇਵਾ ਹੈ ਨਹੀਂ।
ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਹੈ ਜੀ।
ਹਾਂਜੀ, ਤੇ ਬਹੁਤ ਵਧੀਆ ਗੱਲ ਆ ਜੀ, ਪ੍ਰਮਾਤਮਾ ਤੁਹਾਡੀ ਸੇਵਾ ਨੂੰ ਹੋਰ ਵਧਾਵੇ। ਤੇ ਤੁਸੀਂ ਟਰਾਲਾ ਕਹਿੰਦੇ ਕਿ ਟੈਂਕਰ ਲੈਣਾ ਆਪਣਾ?
ਹਾਂਜੀ ਹਾਂਜੀ। ਟੈਂਕਰ ਆਪਣਾ ਲੈਣਾ ਜੀ।
ਚਲੋ ਮਹਾਰਾਜ ਜ਼ਿਆਦਾ ਦਵੇ, ਇੱਕ ਦੀ ਜਗ੍ਹਾ ਪੰਜ ਛੇ ਦਵੇ, ਹਨਾ, ਹਰ ਏਰੀਏ 'ਚ ਜਾਓ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਹਾਂਜੀ।
ਹਾਂਜੀ ਸਰ, ਸਾਡਾ ਸ- ਇਹੀ ਸੰਦੇਸ਼ ਆ ਸਭ ਨੂੰ ਵੀ ਰਲ ਮਿਲ ਕੇ ਇੱਦਾਂ ਆਪਾਂ ਸਾਰੇ ਜਣੇ ਜੇ ਸੇਵਾ ਕਰਾਂਗੇ ਤਾਂ ਇਹ ਜੰਗਲੀ ਜਾਨਵਰ ਜਿਹੜੇ ਆ, ਇਹਦੀ ਥੋੜ੍ਹੀ ਜਿਹੀ ਮਿਆਦ ਵੱਧ ਜਾਊਗੀ। ਪਾਣੀ ਦੀ ਚੀਜ਼ ਇੱਦਾਂ ਦੀ ਹੈ, ਬੜਮੁੱਲਾ ਹੈ ਤਾਂ ਇਹ ਮਿਲਦਾ ਨਹੀਂ ਆ।
ਇੱਕ ਚੀਜ਼ ਹੋਰ, ਜਿੱਦਾਂ ਆਪਾਂ ਹੁਣ ਪੰਜਾਬ 'ਚ ਖੜੇ ਆ ਨਾ, ਪੰਜਾਬ
ਹਾਂਜੀ ਹਾਂਜੀ ਹਾਂਜੀ
ਹਾਂ, ਪੰਜਾਬ
ਦੇ ਵਿੱਚ ਆ ਨਾ, ਤੇ ਚਲਾ ਆਪਣੇ ਕਿਹੜਾ ਪੈਂਦਾ ਹਾ ਮੁਰੇ
ਹਾਂਜੀ।
ਹੁਸ਼ਿਆਰਪੁਰ।
ਹੁਸ਼ਿਆਰਪੁਰ ਦੇ ਉਰਲੇ ਪਾਸੇ ਚੱਕ ਸਾਧੂ ਦੇ ਲਾਗੇ ਖੜੇ ਆ ਨਾ।
ਚੱਕ ਸਾਧੂ ਭਾਈ। ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਆ, ਤੇ ਇੱਥੇ ਗਰਮੀ ਦੇਖ ਲਓ ਕਿੰਨੀ ਆ,
ਗਰਮੀ
ਹਾਂਜੀ, ਗਰਮੀ ਬਹੁਤ ਆ ਭਾਜੀ।
ਦਰਖਤ ਵੀ ਹੈਗੇ ਆ, ਔਰ ਵੱਡੀ ਗੱਲ ਪਾਣੀ ਦੇ ਨਾਲ ਨਾਲ ਦਰਖਤ ਵੀ ਸਾਨੂੰ ਲਾਉਣੇ ਬਹੁਤ ਜ਼ਰੂਰੀ ਆ, ਹਨਾ ਭਾਜੀ?
ਹਾਂ, ਲਾਉਣੇ ਜ਼ਰੂਰੀ ਆ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਤੇ ਇਹ ਵੀ ਜ਼ਰੂਰ ਲਾਉਣੇ ਸ਼ੁਰੂ।
ਜਿੱਦਾਂ ਇੱਦਾਂ ਦੇ ਲਿਆਂਦੇ, ਪੱਟ ਕੇ ਲੈ ਗਏ ਉਹ ਕੜਾਈਏ, ਬਾਲਟੀਆਂ ਕੜਾਈਏ ਲੈ ਕੇ ਆਏ ਸੀ, ਉਹ ਲੈ ਗਏ।
ਬਹੁਤ ਚਾਹੀਦੇ ਆ ਜੀ। ਬਾਲਟੀਆਂ ਕੱਢ ਕੇ ਗਏ ਆਪਾਂ, ਅੱਗੇ ਟੱਬ ਪੱਟ ਕੇ ਗਏ, ਦੱਬ ਕੇ ਲੋਕੀ ਪੱਟ ਕੇ ਲੈ ਜਾਂਦੇ ਆ।
ਪਹਿਲਾਂ ਘੱਟ ਸੀਗੇ ਬਰਤਨ, ਘੱਟ
ਕਿੱਦਾਂ ਕਿੱਦਾਂ?
ਬਾਲਟੀਆਂ ਸੀਗੀਆਂ ਇਹਦੇ ਨਾਲ ਦੀਆਂ ਬਹੁਤ ਲਾਈਆਂ ਇੱਥੇ।
ਬਰਤਨ ਸੀ, ਬਾਲਟੀਆਂ ਸੀਗੀਆਂ ਸਾਨੂੰ। ਉਹ ਕੜਾਈਏ
ਆਹ ਬਾਲਟੀਆਂ
ਤੀਹ ਬਾਲਟੀਆਂ ਸੀ ਘੱਟੋ ਘੱਟ।
ਸੀਗਾ, ਅਸੀਂ ਪਲਾਸਟਿਕ ਦੇ ਆ ਕੇ ਉਹ ਪੱਟ ਕੇ ਲੈ ਗਿਆ ਕੋਈ।
ਅੱਛਾ, ਕਿ ਕੀ ਕਰਨ ਲਈ ਲਾਏ ਸੀਗੇ?
ਮੁੜ ਕੇ ਸਾਨੂੰ ਉਹ ਪਾਣੀ ਨੂੰ ਘੱਟ
ਪਾਣੀ ਪਾਣੀ ਵਾਸਤੇ
ਪਾਣੀ ਆ,
ਸੀਗੇ,
ਟੋਏ ਕੱਢ ਕੱਢ ਕੇ
ਪਾਣੀ ਵਾਸਤੇ ਆਈਆਂ ਸੀ, ਕੋਈ ਕੜੇ ਵਿੱਚ ਕੰਮ।
ਟੋਏ ਕੱਢ ਕੱਢ ਕੇ
ਅੱਛਾ, ਤੁਸੀਂ ਟੋਏ ਕੱਢ ਕੇ ਬਾਲਟੀਆਂ ਵਿੱਚ ਪਾਈਆਂ ਸੀ ਪਾਣੀ ਪਾਉਣ ਨੂੰ।
ਪਾਣੀ ਪਾਉਣ ਨੂੰ।
ਹਾਂਜੀ, ਪਾਣੀ ਪਾਉਣ ਨੂੰ
ਤੇ ਲਓ
ਦੇਸੀ ਆਣੀਆਂ ਹਲੇ ਤੱਕ।
ਲੋਕੀ ਲੈ ਜਾਂਦੇ।
ਦੇਖੋ, ਕੋਈ ਹੈਗੇ ਇਦਾਂ ਦੇ ਸੱਜਣ ਹੈਗੇ ਆ ਜਿਹੜੇ ਆ ਜਿਹੜੇ ਜਾਨਵਰਾਂ ਦੀਆਂ ਬਾਲਟੀਆਂ ਕੱਢ ਕੇ ਲੈ ਗਏ, ਤੇ ਉਹਨਾਂ ਨੂੰ ਤੁਸੀਂ ਕੀ ਕਹੋਗੇ ਯਾਰ?
ਆਹ ਆਹ ਸਾਨੂੰ ਮੁੜ ਕੇ ਲੱਭਿਆ
ਹਾਂਜੀ, ਬਸ ਕੀ ਕਹਿਣਾ ਭਾਜੀ, ਜਿਹੜੇ ਲੈ ਹੀ ਗਏ।
ਤੇ ਉਹਨਾਂ ਤੋਂ ਤੁਸੀਂ ਉਮੀਦ ਵੀ ਕੀ ਰੱਖ
ਨਹੀਂ।
ਹਾਂਜੀ ਹਾਂਜੀ ਹਾਂਜੀ
ਸਕਦੇ ਆ ਵੀ ਉਹ ਤੁਸੀਂ ਉਹ ਸੇਵਾ ਕਰ ਸਕਦੇ ਕਿਸੇ ਦੀ? ਗਲਤ ਗੱਲ ਆ ਯਾਰ। ਤੇ ਭਾਜੀ ਪਚ ਪਚਦਾ ਨਹੀਂ ਹੁੰਦਾ ਇਦਾਂ ਦਾ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜੀਆਂ ਚੀਜ਼ਾਂ ਨਾ ਭਾਜੀ, ਉਹਨੂੰ ਵੀ ਸਮੱਤ ਬਖਸ਼ੇ, ਅੱਗੇ ਤੋਂ ਇਹ ਕੰਮ ਨਾ ਕਰੇ।
ਹਾਂਜੀ ਹਾਂਜੀ ਹਾਂਜੀ।
ਪਰ ਗਲਤ ਗੱਲ ਆ ਭਾਜੀ, ਜਾਨਵਰ ਦੇ ਮੂੰਹ ਚੋਂ ਖੋ ਕੇ ਤੁਸੀਂ ਖਾਣ ਲੱਗੇ ਹੋ ਆ, ਬੇਜ਼ਬਾਨਾਂ ਦੇ ਮੂੰਹ ਚੋਂ।
ਗਲਤ, ਹਾਂਜੀ ਹਾਂਜੀ। ਹਾਂ, ਖੋਹ ਕੇ, ਹਾਂਜੀ, ਬੇਜ਼ਬਾਨਾ। ਅਸੀਂ ਤਾਂ ਉਹ ਦੇਖਿਆ, ਮੁੜ ਕੇ ਸਾਨੂੰ ਲੱਭੇ ਨਹੀਂ। ਦੋ ਕੁ ਮਹੀਨੇ ਹੋ ਗਏ ਸਾਨੂੰ ਚੱਲਦਿਆਂ ਨੂੰ। ਅਸੀਂ ਉਹ ਪ- ਕਰਾਈਏ ਵੀ ਵੱਡੇ ਇੱਕੋ ਆਏ।
ਹਾਂ, ਕੋਈ ਨਹੀਂ, ਮੈਂ ਤੁਹਾਡਾ ਨੰਬਰ ਲੈ ਕੇ ਚੱਲਦਾ, ਆਪਾਂ ਟੱਚ 'ਚ ਰਵਾਂਗੇ।
ਹਾਂਜੀ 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 ਹਾਂਜੀ
ਦੇਖੋ ਸਾਡੀ ਵੀ ਰੂਹ ਦੀ ਖੁਰਾਕ ਇਹ ਹੀ ਆ, ਤੇ ਆਪਾਂ ਕਿਤੇ ਨਾ ਕੋਈ ਵੀ ਸਬੱਬ ਬਣਿਆ ਤੇ ਮਹੀਨੇ 'ਚ ਇੱਕ ਅੱਧੀ ਵਾਰੀ ਇਕੱਠੇ ਹੋਇਆ ਕਰਾਂਗੇ ਨਾ।
ਹਾਂਜੀ ਹਾਂਜੀ, ਠੀਕ ਹੈ।
ਅਸੀਂ ਉਧਰੋਂ ਆ ਕੇ, ਮੈਂ ਭੋਗਪੁਰ ਦੇ ਏਰੀਏ 'ਚੋਂ, ਪਿੰਡ ਮੇਰਾ ਬਰਾਮ ਆ, ਬਰਾਮ ਆ, ਹਾਂਜੀ।
ਅੱਛਾ, ਬਰਾਮ, ਠੀਕ ਹੈ, ਠੀਕ ਹੈ, ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ ਜੀ, ਮਿਲਾਂਗੇ ਜ਼ਰੂਰ ਤੁਹਾਨੂੰ।
ਠੀਕ ਹੈ ਜੀ, ਚੰਗਾ ਜੀ, ਧੰਨਵਾਦ, ਓਕੇ, ਜੈ ਬਾਬੇ।
ਓਕੇ ਜੀ, ਜੈ ਬਾਬਾ ਜੀ ਦੀ।